ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਦੀ ਬਾਈ ਰਣਜੀਤ Singh ਢੱਡਰੀਆਂ ਵਾਲਿਆਂ ਦੀ ਜਿਹੜੀ ਵੀਡੀਓ ਹੈ ਨਾ, ਉਹ ਬਹੁਤ ਅਹਿਮ ਵੀਡੀਓ ਹੈ। ਉਹ ਅਹਿਮ ਇਸ ਲਈ ਹੈ ਕਿ ਇਹਦੇ ਵਿੱਚ ਉਹ ਸਤਸੰਗ ਦੇ ਬਾਰੇ ਬਿਆਨ ਕਰ ਰਹੇ ਨੇ ਕਿ ਸਤਸੰਗ ਕੀ ਹੈ। ਜੋ ਅਸੀਂ ਕਰ ਰਹੇ ਹਾਂ ਜਾਂ ਜੋ ਆਮ ਲੋਕ ਪਿੰਡਾਂ ਦੇ ਕਰ ਰਹੇ ਨੇ, ਉਹ ਸਤਸੰਗ ਹੈ ਜਾਂ ਇਹਦਾ ਮਤਲਬ ਕੋਈ ਹੋਰ ਹੈ। ਤੇ ਉਮੀਦ ਹੈ ਕਿ ਇਹ ਤੁਸੀਂ ਇਹ ਵੀਡੀਓ ਦੇ ਸਾਡੇ ਐਂਡ ਤੱਕ ਜੁੜੇ ਰਹੋਗੇ ਤੇ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਅੱਛੀ ਵੀਡੀਓ ਹੈ। ਮਿਲਨੇ ਆ ਵੀਡੀਓ ਦੇ ਐਂਡ ਤੇ।
ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸੱਚ ਸੱਚੀ ਸੰਗਤ ਕਿਹੜੀ ਹੈ ਜੀ? ਸੰਗਤ ਤੇ ਬਹੁਤ ਤਰ੍ਹਾਂ ਦੀ ਹੈ ਦੁਨੀਆ 'ਚ, ਮਾਫ ਕਰਨਾ ਜੀ, ਮਾਫ ਕਰਿਓ। ਇੱਥੇ ਇਦਾਂ ਦੇ ਵੀ ਲੋਕ ਨੇ ਜਿਹੜੇ ਸੱਪ ਨੂੰ ਗੁਰੂ ਰੱਬ, ਸੱਪ ਨੂੰ ਰੱਬ ਮੰਨਦੇ ਨੇ। ਉਹ ਕੀ ਕਹਿੰਦੇ ਨੇ ਵੀ ਕਿੱਥੇ ਚੱਲਿਓ ਕੈਂਟਰ ਭਰ ਕੇ, ਕੌਣ ਚੱਲਿਆ ਦੱਸਿਓ, ਕੀ ਕਹਿੰਦੇ ਭਲਾ? ਸਤਸੰਗ ਚੱਲੀਏ, ਸਤਸੰਗਤ ਹੀ ਕਹਿੰਦੇ ਉਹ ਵੀ। ਇੱਥੇ ਇਦਾਂ ਦੇ ਵੀ ਲੋਕ ਨੇ, ਕੋਈ ਇੱਥੇ ਪਸ਼ੂ ਨੂੰ ਰੱਬ ਮੰਨਦਾ, ਸਾਡਾ ਰੱਬ ਹੈ। ਕੋਈ ਕਹਿੰਦਾ ਸੱਪ ਸਾਡਾ ਰੱਬ ਹੈ। ਕੋਈ ਨੇ ਕਿਸੇ ਨੇ ਪੱਥਰ ਦੀ ਮੂਰਤੀ ਲਾਈ ਹੈ, ਉਹ ਕਹਿੰਦਾ ਆਹ ਸਾਡਾ ਰੱਬ ਹੈ। ਕੋਈ ਕਹਿੰਦਾ ਦਰਖਤ ਸਾਡਾ ਰੱਬ ਹੈ, ਦਰਖਤ ਨੂੰ ਆਪਣਾ ਰੱਬ ਮੰਨ ਕੇ ਬੈਠਾ ਹੈ। ਕੋਈ ਬੰਦਾ ਸਰੀਰ ਨੂੰ ਆਪਣਾ ਰੱਬ ਮੰਨ ਕੇ ਬੈਠਾ, ਮੇਰੀ ਮੇਰੇ ਵਰਗਾ ਬੰਦਾ ਕੋਈ ਦੇਹ ਹੈ ਤੇ ਦੇਹ ਨੂੰ ਆਪਣਾ ਰੱਬ ਮੰਨ ਕੇ ਬੈਠਾ ਵੀ ਸਾਡਾ ਰੱਬ ਆ ਹੈ। ਕੋਈ ਦੇਹ ਨੂੰ ਰੱਬ ਕਹਿੰਦਾ ਹੈ, ਕੋਈ ਪਸ਼ੂ ਨੂੰ ਰੱਬ ਕਹਿੰਦਾ ਹੈ, ਕੋਈ ਪੱਥਰ ਨੂੰ ਰੱਬ ਕਹਿੰਦਾ ਹੈ, ਕੋਈ ਦਰਖਤ ਨੂੰ ਰੱਬ ਕਹਿੰਦਾ ਹੈ। ਤੇ ਜਿਹੜੇ ਉਹ ਰੱਬਾਂ ਦੇ ਕੋਲ ਜਾਣ ਵਾਲੇ ਨੇ, ਰੱਬ ਬਣਾਏ ਨੇ ਆਪੋ ਆਪਣੇ, ਆਪੋ ਆਪਣੇ ਰੱਬਾਂ ਮਾਲਕ ਕੋਲ ਜਾਣ ਵਾਲੇ, ਆਪੋ ਆਪਣੇ ਗੁਰੂਆਂ ਕੋਲ, ਰੱਬ ਕੋਲ ਜਾਣ ਵਾਲੇ ਐ। ਉਹ ਜਦੋਂ ਕੈਂਟਰ ਭਰ ਕੇ, ਟਰਾਲੀਆਂ ਭਰ ਕੇ ਜਾਂਦੇ ਐ ਤੇ ਕਹਿੰਦੇ ਤੇ ਉਹ ਵੀ ਨੇ ਵੀ ਸਤ ਸੰਗਤ ਕਰ ਰਹੇ ਆ। ਜਦੋਂ ਸੱਪ ਦੇ ਗੁਣ ਗਾਉਂਦੇ ਹੋਣਗੇ ਪੀਰਾਂ ਦੇ, ਉਹ ਵੀ ਜਦੋਂ ਇਕੱਠੇ ਬਹਿ ਕੇ ਢੋਲਕੀਆਂ ਖੜਕਾਉਂਦੇ ਨੇ, ਕੀ ਕਹਿੰਦੇ ਨੇ, ਕੀ ਕਰਦੇ ਆ? ਸਤਸੰਗ ਕਹਿੰਦੇ ਐ। ਜਦੋਂ ਸੱਪਾਂ ਦੇ ਗੁਣ ਗਾ ਰਹੇ ਹੁੰਦੇ ਆ, ਜਦੋਂ ਉਹ ਸਰੀਰ ਦੇ ਹੀ ਗੁਣ ਗਾਈ ਜਾਂਦੇ ਆ, ਉਹ ਉਸ ਵੇਲੇ ਵੀ ਕਹਿੰਦੇ ਸਤਸੰਗ ਹੀ ਕਰੀ ਜਾਂਦੇ ਆ ਜੀ ਅਸੀਂ। ਸਤ ਸੰਗਤ ਕੀ ਹੈ? ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਸਤ ਸੰਗਤ ਅਸਲ ਉਹ ਹੈ ਜਿੱਥੇ ਅਸਲੀ ਦੀ ਗੱਲ ਹੋਵੇ। ਅਸਲ ਸਤਸੰਗ ਕੀ ਹੈ? ਸੱਚੀ ਸੰਗਤ ਉਹ ਹੈ ਜਿੱਥੇ ਸੱਚ ਦੀ ਗੱਲ ਹੋਵੇ, ਜਿੱਥੇ ਸੱਪ ਦੀ ਗੱਲ ਨਾ ਹੋਵੇ, ਜਿੱਥੇ ਪਸ਼ੂ ਦੀ ਗੱਲ ਨਾ ਹੋਵੇ, ਜਿੱਥੇ ਪੱਥਰ ਦੀ ਗੱਲ ਨਾ ਹੋਵੇ, ਜਿੱਥੇ ਦੇਹ ਦੀ ਗੱਲ ਨਾ ਹੋਵੇ, ਜਿੱਥੇ ਸੱਚ ਦੀ ਗੱਲ ਹੋਵੇ, ਉਹ ਸਤ ਸੰਗਤ ਹੈ। ਪੜ੍ਹਦੇ ਆ ਨਾ ਹੁਣ ਪੂਰਾ, ਇਹ ਪੂਰਾ ਪੜ੍ਹ ਲਓ, ਦੋ ਦੋ ਪੰਕਤੀਆਂ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਇਹ ਇਹ ਪੂਰਾ ਪੜ੍ਹ ਲਈਏ। ਵੇਖਿਓ, ਸਤ ਸੰਗਤ ਕੇ ਕਿਹਨੂੰ ਜਾਣੀਏ? ਗੁਰੂ ਜੀ ਨੂੰ ਪੁੱਛੀਏ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਵੀ ਮਹਾਰਾਜ ਇੱਕ ਟਰਾਲੀ ਸਾਡੇ ਪਿੰਡ ਚੋਂ ਇੱਧਰ ਨੂੰ ਚੱਲੀ ਹੈ, ਇਹ ਵੀ ਕਹਿੰਦੇ ਸਤਸੰਗ ਕਰਦੇ ਆ।
ਇੱਕ ਕੈਂਟਰ ਇੱਧਰ ਨੂੰ ਚੱਲਿਆ, ਇਹ ਵੀ ਕਹਿੰਦੇ ਸਤਸੰਗ ਕਰਦੇ ਆ। ਇੱਕ ਮਹਾਰਾਜ ਮੋਟਰਸਾਈਕਲ ਲੈ ਕੇ ਆਹ ਤੁਰੇ ਜਾਂਦੇ ਨੇ, ਕਹਿੰਦੇ ਅਸੀਂ ਵੀ ਸਤਸੰਗ ਕਰਨ ਚੱਲੇ ਆ। ਮਹਾਰਾਜ ਸਾਨੂੰ ਕਿਵੇਂ ਪਤਾ ਲੱਗੇ ਵੀ ਸੱਚ ਦੀ ਸੰਗਤ ਕਿਹੜੀ ਹੈ, ਵੀ ਸਾਰੇ ਹੀ ਖਿੱਚੀ ਫਿਰਦੇ ਨੇ। ਤੇ ਕਈ ਕਮਲੇ ਸਾਰਿਆਂ ਨਾਲ ਹੀ ਜਾ ਆਉਂਦੇ ਨੇ ਵੀ ਇੱਧਰੋਂ ਵੀ ਬਦਾਣਾ ਖਾ ਲਓ, ਇੱਧਰੋਂ ਵੀ ਲੱਡੂ ਖਾ ਆਓ, ਇੱਧਰੋਂ ਵੀ ਖਿੱਲਾਂ ਦਾ ਪ੍ਰਸ਼ਾਦ ਲੈ ਆਓ, ਇੱਧਰੋਂ ਕੜਾਹ ਪ੍ਰਸ਼ਾਦ ਲੈ ਆਓ। ਆਖੋ ਸਤਨਾਮ। ਸਾਰੇ ਹੀ ਪ੍ਰਸ਼ਾਦ ਛਕਦੇ ਨੇ ਕਈ। ਵੀ ਮਹਾਰਾਜ ਸਾਨੂੰ ਦੱਸ ਦਿਓ ਵੀ ਸਤ ਸੰਗਤ ਕਿਹਨੂੰ ਕਹਿੰਦੇ ਐ। ਗੁਰੂ ਗ੍ਰੰਥ ਸਾਹਿਬ ਜੀ ਜਰਾ ਸਾਨੂੰ ਪਤਾ ਤੇ ਲੱਗ ਜਿਆ ਕਰੂ ਵੀ ਅਸੀਂ ਤੇ ਕਮਲੇ ਜਿੱਧਰ ਨੂੰ ਕੋਈ ਖਿੱਚ ਲੈਂਦਾ ਤੁਰ ਜਾਂਦੇ ਆ। ਸਾਡੇ ਪਿੰਡਾਂ ਦੀ ਗੱਲ ਐ, ਮੇਰੇ ਆਪਣੇ ਪਿੰਡ ਵਿੱਚ ਨਿੱਕੇ ਹੁੰਦਿਆਂ ਨਾ ਉੱਥੇ ਸ਼ੁਰੂ ਹੋਇਆ ਕੰਮ ਜਦੋਂ ਵੀ ਚਰਚਾ ਲੱਗਣੀ ਹੈ ਜੀ, ਇਦਾਂ ਇਦਾਂ ਦੀ ਗੱਲ ਕਰਿਆ ਕਰਨ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਉਦੋਂ ਅੰਮ੍ਰਿਤ ਛਕ ਲਿਆ ਸੀ, ਵੀ ਭਾਈ ਕਿੱਧਰ ਜਾਂਦੇ ਹੋ? ਕਹਿੰਦੇ ਸਤਸੰਗ ਹੁੰਦੀ ਹੈ। ਤੇ ਮੈਂ ਕਈਆਂ ਨੂੰ ਪੁੱਛਣਾ, ਪਿੰਡ ਦੇ ਨੌਜਵਾਨ ਜਿਹੜੇ ਮੇਰੇ ਛੋਟੇ ਛੋਟੇ ਸੀ, ਚਲੋ ਉਦੋਂ ਬੱਚੇ ਸੀ, ਬਾਰਾਂ ਸਾਲ ਤੇਰਾਂ ਸਾਲ ਦੀ ਉਮਰ ਹੀ ਸੀ, ਵੀ ਉੱਥੇ ਕੀ ਕਰਨ ਚੱਲੇ ਹੋ? ਕਹਿੰਦੇ ਬਸ ਉਹ ਢੋਲਕੀ ਵੀ ਵਜਾਉਂਦੇ ਆ, ਬਾਅਦ ਚ ਇੱਕ ਬੰਦਾ ਖੜਾ ਹੋ ਕੇ ਪੜ੍ਹਦਾ ਹੈ, ਕਿਤਾਬ ਹੈ ਉਹਨਾਂ ਦੀ, ਉਹ ਪੜ੍ਹ ਕੇ ਸੁਣਾਉਂਦਾ ਹੈ। ਮੈਂ ਕਿਹਾ ਕੀ ਸੁਣਾਉਂਦੇ ਨੇ? ਕਹਿੰਦੇ ਇਹ ਤੇ ਪਤਾ ਨਹੀਂ, ਪਰ ਮੈਂ ਕਿਹਾ ਜਾਂਦੇ ਕਿਉਂ? ਕਹਿੰਦੇ ਬਾਅਦ ਚ ਬਦਾਣਾ ਮਿਲਦਾ। ਤੇ ਇੱਕ ਮੁੱਠੀ ਬਦਾਣੇ ਦੀ ਨੇ ਇੱਕ ਮੁੱਠੀ ਬਦਾਣੇ ਦੀ ਐਸੇ ਲਾਲਚ ਵਿੱਚ ਪਾਏ ਸਾਡੇ ਪਿੰਡ ਦੇ ਅੱਧਾ ਪਿੰਡ ਜਾਣ ਲੱਗ ਗਿਆ ਤੇ ਬਦਾਣੇ ਨੇ ਅੱਧਾ ਪਿੰਡ ਨਾਮ ਵਾਲੇ ਪਾਸੇ ਲਾ ਲਿਆ। ਅੱਧਾ ਪਿੰਡ ਸਾਡਾ ਬਦਾਣੇ ਨੇ। ਅਸੀਂ ਤੇ ਇੰਨੇ ਇੰਨਾ ਬੌਧਿਕ ਪੱਧਰ ਸਾਡਾ ਗਿਰਿਆ ਪਿਆ, ਇੰਨਾ ਬੇੜਾ ਗਰਕ ਹੈ ਸਾਡਾ, ਅਸੀਂ ਤੇ ਇੰਨੇ ਕਮਲੇ ਆ ਜੀ। ਸਾਨੂੰ ਤੇ ਮੈਂ ਕਹਿੰਦਾ ਜਿੱਧਰ ਨੂੰ ਮਰਜ਼ੀ ਕੋਈ ਲਾ ਲੇ। ਜੇ ਕੋਈ ਬੰਦਾ ਨਾ ਸਾਡੇ Punjab ਦੇ ਲੋਕਾਂ ਨੂੰ ਇਹ ਸਮਝੇ ਵੀ Punjab ਦੇ ਵਿੱਚ ਮੇਰੇ ਮਗਰ ਇੰਨੀ ਦੁਨੀਆ, ਬਾਬਾ ਕਮਲਾ ਨਾ ਬਣ, ਤੇਰੇ ਨਾਲੋਂ ਵੱਧ ਸੱਪ Maan ਕਰਦਾ ਹੋਣਾ ਵੀ ਤੂੰ ਬਾਬਾ ਤੂੰ ਤਾਂ ਬੰਦਾ ਹੈ, ਇਹ ਤੇ ਮੇਰੇ ਮਗਰ ਲੱਗੇ ਫਿਰਦੇ। ਤੇ ਦਰਖਤ ਵੀ ਬੋਲਣਗੇ, ਜੰਡ ਬੋਲਣਗੇ, ਓਏ ਜੰਡ ਕਹਿਣਗੇ, ਓਏ ਬਾਬਿਓ ਤੁਹਾਡੇ ਤੋਂ ਵੱਧ ਮੱਥਾ ਸਾਨੂੰ ਟੇਕਦਾ ਹੈ। ਜੰਡਾਂ ਨੂੰ ਲੋਕੀ ਕੱਪੜੇ ਬੰਨ੍ਹਦੇ ਐ, ਧੂਫਾਂ ਲਾਉਂਦੇ ਐ, ਮੱਥੇ ਟੇਕਦੇ ਐ, ਕਾਹਦੇ Maan ਕਰਦੇ ਹੋ? ਇਹ ਤੇ ਸਾਡੇ ਵਰਗਿਆਂ ਨੂੰ ਮੰਨੀ ਜਾਂਦੇ ਐ। ਤੁਸੀਂ ਐਵੇਂ ਚੌੜੇ ਨਾ ਹੋਇਆ ਕਰੋ, ਸਵਾਦ ਤਾਂ ਹੈ ਕਿਸੇ ਸਿਆਣੇ ਨੂੰ ਮਗਰ ਲਾ ਕੇ ਵਿਖਾ, ਕਿਸੇ ਸਮਝ ਵਾਲੇ ਨੂੰ ਝੁਕਾ ਕੇ ਵਿਖਾ, ਮੰਨੀਏ ਫਿਰ। ਤੇਰਾ ਵਿਟਨੈਸ ਬਣ ਸਕਦਾ ਕੋਈ ਸਮਝ ਵਾਲਾ ਬੰਦਾ? ਸੋਝੀ ਵਾਲਾ ਬੰਦਾ ਤੈਨੂੰ ਮੰਨੂ? ਕੋਈ ਗੁਰੂ ਗ੍ਰੰਥ ਸਾਹਿਬ ਦਾ ਪੜ੍ਹਿਆ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਪੜ੍ਹਿਆ ਹੋਵੇ, ਐਟੀਟਿਊਡ ਚੇਂਜ ਹੋਵੇ ਉਹਦਾ, ਨਜ਼ਰੀਆ, ਕੱਲਾ ਗਿਆਨ ਹੀ ਨਾ ਇਕੱਠਾ ਕੀਤਾ ਹੋਵੇ, ਇਨਫੋਰਮੇਸ਼ਨ ਹੀ ਨਾ ਕਲੈਕਟ ਕਰਦਾ ਰਿਹਾ ਹੋਵੇ ਕਦੇ।
ਬੰਦਾ ਅੰਦਰੋਂ ਬਦਲਿਆ ਹੋਇਆ ਹੋਵੇ, ਜੇ ਕਿਤੇ ਜੁੜੀ ਹੋਈ ਰੂਹ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਪੜ੍ਹਦਾ ਸਮਝਦਾ ਹੋਵੇ, ਇਹੋ ਜਿਹੇ ਬੰਦੇ ਨੂੰ ਝੁਕਾ ਕੇ ਇੱਕ ਨੂੰ ਵਿਖਾ, ਫੇਰ ਮੰਨਾਂਗੇ ਵੀ ਤੇਰੇ 'ਚ ਕੋਈ ਤਾਕਤ ਹੈ। ਜਿਨ੍ਹਾਂ ਨੂੰ ਤੂੰ ਝੁਕਾਈ ਜਾਂਦਾ ਹੈ, ਇਹ ਤੇ ਯਾਰ ਸੱਪਾਂ ਅੱਗੇ ਵੀ ਝੁਕੀ ਜਾਂਦੇ ਆ, ਇਹ ਤਾਂ ਗਧੇ ਨੂੰ ਮੱਥਾ ਟੇਕਦੇ ਆ। ਦੋ ਮੇਲੇ ਸਾਡੇ, ਇੱਕ ਛਪਾਰ ਦਾ, ਇੱਕ ਜਰਗ ਦਾ। ਇੱਕ ਮੇਲੇ ਤੇ ਸੱਪ ਦੀ ਪੂਜਾ ਹੁੰਦੀ ਹੈ, ਇੱਕ ਮੇਲਾ ਉਹ ਹੈ ਜਿੱਥੇ ਗਧੇ ਦੀ ਪੂਜਾ ਹੁੰਦੀ ਹੈ। ਲੈ ਕਰ ਲਓ ਗੱਲ। ਫਿਰ ਬੰਦਾ Maan ਕਰ ਸਕਦਾ ਜੀ ਵੀ ਮੈਨੂੰ ਤੇ ਜੀ ਦਸ ਬੰਦਿਆਂ ਨੇ ਮੱਥਾ ਟੇਕਤਾ, ਮੈਨੂੰ ਦਸ ਹਜ਼ਾਰ ਬੰਦੇ ਨੇ ਮੱਥਾ ਟੇਕਤਾ। ਉਹ ਭਾਈ ਇਹ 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 ਬਹੁਤ ਭੋਲੇ ਐ, ਇਹਨਾਂ ਨੂੰ ਨਹੀਂ ਪਤਾ। ਪਰ ਹੋਵੇ ਕੋਈ ਪੜ੍ਹਿਆ ਗੁਰੂ ਦਾ, ਉਹਨੂੰ ਝੁਕਾ ਕੇ ਵਿਖਾ, ਫਿਰ ਮੰਨੀਏ। ਲਾ ਕੇ ਵਿਖਾ ਆਪਣੇ ਮਗਰ। ਨਹੀਂ ਲੱਗਣਾ ਜੀ ਉਹਨੇ, ਉਹ ਕਿੱਥੇ, ਉਹ ਜੁੱਤੀ ਦੀ ਨੋਕ ਤੇ ਨਹੀਂ ਜਾਣਦੇ ਇਹੋ ਜਿਹਿਆਂ ਨੂੰ। ਜੁੜੇ ਹੋਏ ਬੰਦੇ ਜੁੱਤੀ ਦੀ ਨੋਕ ਤੇ ਨਹੀਂ ਜਾਣਦੇ ਇਹੋ ਜਿਹਿਆਂ ਨੂੰ। ਵੀ ਤੁਹਾਡੇ ਵਰਗੇ ਬੰਦਿਆਂ ਮਗਰ ਲੱਗ ਜਾਣਗੇ ਕਿਤੇ? ਤੁਸੀਂ ਸਮਝਾਓਗੇ ਕੀ ਸਾਨੂੰ? ਕੋਈ ਗੱਲ ਕਰੋ ਚੱਜ ਦੀ, ਕੋਈ ਸਮਝ ਆਵੇ, ਕੋਈ ਲੌਜਿਕ, ਕੋਈ ਦਲੀਲ ਦਿਓ ਯਾਰ, ਕੋਈ ਦਲੀਲ ਦੀ ਗੱਲ ਕਰੋ, ਕੋਈ ਚਮਕ ਹੋਵੇ, ਪਤਾ ਤੇ ਲੱਗੇ ਵੀ ਗੱਲ ਹੈ ਕੋਈ। ਐਵੇਂ ਕੀ ਜਬਲੀਆਂ ਜੀਆਂ ਮਾਰੀ ਜਾਂਦੇ ਹੋ ਤੁਹਾਨੂੰ, ਇਹ ਇਹ ਇਹਦੇ ਨਾਲ ਬੰਦਾ ਲੱਗ ਜੂ ਕਿਤੇ। ਜੁੜਿਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੜ੍ਹਿਆ ਹੋਵੇ, ਇਹ ਤੋਂ ਉੱਪਰ ਦੀ ਪੜ੍ਹਾ ਕਿਹੜਾ ਦਊ ਉਹਨੂੰ? ਇਹ ਤੋਂ ਉੱਪਰ ਦੀ ਗੱਲ ਦੱਸੇ ਕੋਈ, ਲੌਜਿਕ ਦਲੀਲ ਦੇਵੇ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ, ਇਹਨਾਂ ਨਾਲੋਂ ਵੱਡੀ ਦਲੀਲ ਦੇਵੇ ਕੋਈ, ਫਿਰ ਫਿਰ ਵੇਖੀਏ। ਕੋਈ ਨਹੀਂ ਜੀ ਖੜਦਾ ਇਹਨਾਂ ਦੇ ਸਾਹਮਣੇ, ਇਸੇ ਕਰਕੇ ਇਹਨਾਂ ਨਾਲ ਜੁੜਿਆ ਕਿੱਥੇ ਬੰਦਾ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ। ਕਿਹੜਾ ਅੱਖ ਥੱਲੇ ਆਉਂਦਾ ਕੋਈ, ਕਿੱਥੇ ਆਉਂਦਾ ਅੱਖ ਥੱਲੇ? ਹਾਰੀ ਸਾਰੀ ਨੂੰ ਕਿੱਥੇ ਪਸੰਦ ਕਰੂ ਬੰਦਾ? ਕਾਹਲਾ ਪੈ ਜਾਂਦਾ, ਪੰਜ ਮਿੰਟ ਨਹੀਂ ਸੁਣ ਸਕਦਾ, ਪੰਜ ਮਿੰਟ ਨਹੀਂ ਸੁਣਿਆ ਜਾਂਦਾ, ਕਾਹਲਾ ਪੈ ਜਾਂਦਾ ਮਨ ਵੀ ਚੁੱਪ ਕਰਾ ਯਾਰ, ਜਾਂ ਆਪ ਹੀ ਉੱਠ ਕੇ ਤੁਰ ਜੋ, ਇਹ ਨਹੀਂ ਠੀਕ ਕਰਦਾ। ਜੇ ਗੁਰੂ ਗ੍ਰੰਥ ਸਾਹਿਬ ਨੂੰ ਸੁਣਨ ਲੱਗ ਜੇ ਬੰਦਾ, Gurbani ਦਾ ਸਰੋਤਾ ਹੋਵੇ ਪਿਆਰਿਓ, ਸਾਡੇ ਵਰਗਿਆਂ ਦਾ ਨਹੀਂ ਸਮਝ ਲਿਓ, ਅਸੀਂ ਤੇ Gurbani ਸੁਣਾਉਣ ਸਮਝਾਉਣ ਵਾਲੇ ਆ। ਸਰੋਤਾ ਹੋਵੇ ਗੁਰੂ ਗ੍ਰੰਥ ਸਾਹਿਬ ਦਾ, ਉਹ ਕਿਸੇ ਹੋਰ ਨੂੰ ਨਹੀਂ ਸੁਣ ਸਕਦਾ। ਇਹਨਾਂ ਦਾ ਸਰੋਤਾ, ਇਹਨਾਂ ਦਾ ਸਿੱਖ ਸੰਤੁਸ਼ਟ ਕਰ ਦੂ ਕੋਈ ਉਹਨੂੰ? ਨਾ ਜੀ ਨਾ, ਉਹਨੂੰ ਸੰਤੁਸ਼ਟ ਨਹੀਂ ਕਰ ਸਕਦੇ ਤੁਸੀਂ। ਲਓ ਜੀ ਮਹਾਰਾਜ ਦੱਸਿਓ ਜਰਾ ਵੀ ਕੈਂਟਰ ਭਰ ਕੇ ਇੱਕ ਐ ਨੂੰ ਤੁਰਿਆ ਜਾਂਦਾ ਹੈ, ਇੱਕ ਟਰਾਲੀ ਭਰ ਕੇ ਸਾਡੇ ਪਿੰਡ ਚੋਂ ਐ ਨੂੰ ਤੁਰੀ ਜਾਂਦੀ ਹੈ, ਭਲਾ ਦੱਸਿਓ ਵੀ ਸਤ ਸੰਗਤ ਅਸਲ ਹੁੰਦੀ ਕੀ ਹੈ? ਲਓ ਵੇਖਿਓ ਗੁਰੂ ਜੀ ਦਾ।
ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ।
ਵਾਹ
ਸੁਰਗ ਮਛ ਪਇਆਲ ਜੀਓ, ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ ਨਾਵ ਨੂੰ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਵੇਖੇ ਕੀਤਾ ਆਪਣਾ, ਕਰ ਕੁਦਰਤ ਪਾਸਾ ਟਾਲ ਜੀਓ। ਪ੍ਰਗਟ ਪਹਾਰੈ ਜਾਪਦਾ, ਸਭ ਨਾਵੇ ਨੋ ਪਰਤਾਪਦਾ। ਸਤਿਗੁਰ ਬਾਝ ਨਾ ਪਾਇਓ, ਸਭ ਮੋਹੀ ਮਾਇਆ ਜਾਲ ਜੀਓ।
ਵਾਹ ਵਾਹ
ਸਤਿਗੁਰ ਕੋ ਬਲ ਜਾਈਐ, ਜਿਤ ਮਿਲੇ ਪਰਮ ਗਤ ਪਾਈਐ। ਸੁਰ ਨਰ ਮੁਨ ਜਨ ਲੋਚਦੇ, ਸੋ ਸਤਿਗੁਰ ਦੀਆ ਬੁਝਾਏ ਜੀਓ।
ਵਾਹ ਵਾਹ ਵਾਹ।
ਸਤ ਸੰਗਤ ਕੈਸੀ ਜਾਣੀਐ,
ਕਿਹੋ ਜੀ ਜਾਣੀਐ ਸੰਗਤ?
ਜਿੱਥੈ ਏਕੋ ਨਾਮ ਵਖਾਣੀਐ।
ਇਹ ਨਿਸ਼ਾਨੀ ਦੱਸਤੀ, ਜਿੱਥੇ ਨਾਮ ਦੀ ਵਿਆਖਿਆ ਹੋਵੇ, ਨਾਮ ਦੀ ਜਿੱਥੇ ਗੱਲ ਹੋਵੇ। ਅੱਗੇ
ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ।
ਲਓ ਜੀ, ਇਹ ਗੱਲ ਜੇ ਕਿਤੇ ਨੁਕਤਾ ਸਾਡੇ ਸਮਝ ਚ ਆ ਜੇ, ਫਿਰ ਸਾਨੂੰ ਇੰਨਾ ਪਤਾ ਲੱਗ ਜੇ ਵੀ ਸਹੀ ਕੀ ਹੈ ਤੇ ਗਲਤ ਕੀ ਹੈ। ਸਤਸੰਗਾਂ ਤੇ ਬਹੁਤ ਨੇ, ਇੱਕ ਥੋੜੋ ਹੈ, ਹਜ਼ਾਰਾਂ ਹੀ ਨੇ। ਇਸ ਗੱਲ ਦੀ ਸਮਝ ਆ ਜੇ ਸਾਨੂੰ ਵੀ ਸਤ ਸੰਗਤ ਅਸਲ ਵਿੱਚ ਹੈ ਕੀ, ਸਤ ਸੰਗਤ ਕੈਸੀ ਜਾਣੀਐ, ਕਿਹੋ ਜੀ ਜਾਣੀਐ ਸਤ ਸੰਗਤ? ਜਿੱਥੇ ਏਕੋ ਨਾਮ ਵਖਾਣੀਐ। ਨਾਮ ਕੀ ਹੈ ਜੀ? ਹੋਂਦ, ਪਰਮਾਤਮਾ, ਸੱਚ। ਹੁਣ ਜਿੱਥੇ ਸੱਪ ਦੀ ਗੱਲ ਹੈ, ਇਹ ਸੱਚ ਥੋੜੋ ਹੈ।
ਸੱਪ ਨੂੰ ਰੱਬ ਬਣਾਇਆ ਗਿਆ ਹੋਵੇ, ਇਹਦਾ ਮਤਲਬ ਸੱਚ ਨਹੀਂ। ਪੱਥਰ ਨੂੰ ਰੱਬ ਦੀ ਗੱਲ ਕੀਤੀ ਹੋਵੇ, ਇਹਦਾ ਮਤਲਬ ਸੱਚ ਨਹੀਂ। ਪਸ਼ੂ ਨੂੰ ਰੱਬ ਬਣਾ ਕੇ ਪੇਸ਼ ਕੀਤਾ ਹੋਵੇ, ਇਹਦਾ ਮਤਲਬ ਇਹ ਸਤ ਸੰਗਤ ਨਹੀਂ। ਸਤ ਸੰਗਤ ਕਿੱਥੇ ਹੈ? ਜਿੱਥੇ ਇੱਕ ਪਰਮਾਤਮਾ ਬੰਦੇ ਦੀ, ਇੱਥੇ ਜੇ ਸਿਫਤਾਂ ਬੰਦੇ ਦੀਆਂ ਵੀ ਹੋ ਰਹੀਆਂ ਨੇ ਫਿਰ ਵੀ ਰੱਬ ਨਹੀਂ। ਸਤ ਸੰਗਤ ਨਹੀਂ ਜੇ ਬੰਦੇ ਦੀ ਸਿਫਤ ਹੀ ਹੋਈ ਜਾਵੇ। ਕਿਸੇ ਬੰਦੇ ਦੀ ਗੁਣ ਗਾਈ ਚੱਲੋ, ਸਰੀਰ ਦੇ ਗੁਣ ਗਾਈ ਚੱਲੋ ਵੀ ਬਾਬਾ ਜੀ ਨੇ ਐਂ ਕਰਤਾ, ਬਾਬਾ ਜੀ ਨੇ ਐਂ ਕਰਤਾ, ਬਾਬਾ ਜੀ ਨੇ ਫਲਾਣੇ ਨੂੰ ਤਾਰਤਾ, ਇਹਦਾ ਮਤਲਬ ਗੁਰੂ ਸਾਹਿਬ ਦੀ ਹਜ਼ੂਰੀ ਹੈ, ਪਰ ਗੱਲ ਸੱਚ ਦੀ ਨਹੀਂ, ਦੇਹ ਦੀ ਹੋ ਰਹੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਤੇ ਸਰੀਰ ਦੀ ਗੱਲ ਕਰੀ ਜਾਂਦੇ ਆ। ਇਸ ਡੇਰੇ 'ਚ ਜਾਂਦੇ ਆ, ਇਹ ਆਪਣੇ ਬਾਬੇ ਦੇ ਗੁਣ ਗਾਈ ਜਾਂਦੇ ਆ, ਦੂਜੇ ਡੇਰੇ 'ਚ ਜਾਂਦੇ ਆ, ਉਹ ਆਪਣੇ ਬਾਬੇ ਦੀਆਂ ਸਾਖੀਆਂ ਸੁਣਾਈ ਜਾਂਦੇ ਆ। ਇਹ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਪਰ ਸਤਸੰਗ ਨਹੀਂ। ਸਤ ਸੰਗਤ ਦੀ ਤੇ ਪਛਾਣ ਇਹ ਹੋਣੀ ਚਾਹੀਦੀ ਹੈ, ਉੱਥੇ ਸੱਚ ਦੀ ਗੱਲ ਹੋਵੇ, ਹੋਂਦ ਦੀ, ਅਸਲੀ ਹੈ ਜਿਹੜਾ ਇੱਕ ਪਰਮਾਤਮਾ ਸਰਬ ਵਿਆਪਕ ਹੈ ਜਿਹੜਾ, ਉਹਦੇ ਤੋਂ ਬਿਨਾਂ ਜਿਹੜੀ ਦੂਜੀ ਗੱਲ ਕਰਦਾ ਕੋਈ, ਦੂਜੇ ਨੂੰ ਵੱਡਾ ਬਣਾਉਣ ਦੀ ਕੋਸ਼ਿਸ਼ ਕਰੇ, ਚਾਹੇ ਸੱਪ ਨੂੰ, ਚਾਹੇ ਦੇਹ ਨੂੰ, ਚਾਹੇ ਪਸ਼ੂ ਨੂੰ, ਚਾਹੇ ਪੱਥਰ ਨੂੰ, ਜਿਹੜਾ ਵੱਡਾ ਬਣਾਉਣ ਦੀ ਕੋਸ਼ਿਸ਼ ਕਰਦਾ ਰੱਬ ਦੇ ਸਾਹਮਣੇ, ਇਹ ਸਤ ਸੰਗਤ ਨਹੀਂ ਹੋ ਸਕਦੀ। ਇਹ ਸੱਚ ਨਹੀਂ ਨਾ, ਝੂਠ ਹੈ, ਇਹ ਗੱਪ ਹੈ। ਕਿਉਂਕਿ ਪਰਮਾਤਮਾ ਤੋਂ ਬਿਨਾਂ ਇੱਥੇ ਦੂਜੀ ਕੋਈ ਸ਼ਕਤੀ ਨਹੀਂ ਜਿਹੜੀ ਕੁਝ ਕਰ ਸਕੇ। ਹਰ ਸੱਪ ਵੀ ਇੱਕ ਦਿਨ ਮਰਦਾ ਹੈ, ਹਰ ਦੇਹ ਵੀ ਇੱਕ ਦਿਨ ਮਰਦੀ ਹੈ, ਹਰ ਪੱਥਰ ਵੀ ਇੱਕ ਦਿਨ ਖਤਮ ਹੋ ਜੂ, ਪਰ ਪਰਮਾਤਮਾ ਨੇ ਖਤਮ ਨਹੀਂ ਹੋਣਾ। ਉਹਦੀ ਨਿਸ਼ਾਨੀ ਕੀ ਹੈ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੱਚ,
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਜਦੋਂ ਵੀ ਜਿੱਥੇ ਵੀ ਵਿਚਾਰ ਹੋਊ, ਇਹ ਪਰਮਾਤਮਾ ਤੋਂ ਬਿਨਾਂ ਦੂਜੀ ਤੀਜੀ ਗੱਲ ਨਹੀਂ ਕਰਦੇ। ਤੇ ਜਦੋਂ Gurbani ਦੀ ਵਿਚਾਰ ਚੱਲੇ, ਇਹ ਸੱਚ ਦੀ ਵਿਚਾਰ ਹੈ। Gurbani ਦੀ ਵਿਚਾਰ ਸੱਚ ਦੀ ਵਿਚਾਰ। ਜਿੱਥੇ ਵੀ ਤੁਸੀਂ ਨੋਟ ਕਰ ਲਿਓ ਜੀ, ਜਿੱਥੇ ਬੰਦੇ ਨੂੰ ਉੱਚਾ ਵਿਖਾਇਆ ਜਾ ਰਿਹਾ ਹੋਵੇ, ਸਤਸੰਗ ਨਹੀਂ। ਜਿਵੇਂ ਹੁਣ ਮੰਨ ਲਓ ਵੀ ਮੈਂ ਹੀ ਇੱਥੇ ਬੈਠਾ, ਮੰਨ ਲਓ ਮੈਂ ਹੀ ਆ, ਜੇ ਮੈਂ ਐ ਜੇ ਲੱਗ ਗਿਆ ਸੁਣਾਉਣ ਵੀ ਫਲਾਣੇ ਬੰਦੇ ਨੇ ਫਲਾਣੇ ਨੂੰ ਕਿਰਪਾ ਕਰਕੇ ਪੁੱਤਰ ਦੇ ਦਿੱਤਾ, ਇਹਦਾ ਮਤਲਬ ਬੰਦੇ ਦੇ ਗੁਣ ਚੱਲ ਪਏ। ਹੁਣ ਦੇਹ ਨਾਲ ਜੋੜਨ ਲੱਗ ਗਿਆ ਮੈਂ, ਇਹ ਸਤਸੰਗ ਨਹੀਂ ਰਹੀ, ਇਹ ਝੂਠ ਦੀ ਗੱਲ ਲੱਗ ਗਿਆ ਕਰਨ। ਹੁਣ ਤੇ ਆ ਗਈ ਮੇਰੇ ਖਿਆਲ ਪਕੜ ਚ ਗੱਲ। ਇਹ ਸਮਝ ਦੇ ਦਿੱਤੀ ਸਤਿਗੁਰ ਨੇ, ਨਾਨਕ ਸਤਿਗੁਰ ਦੀਆ ਬੁਝਾਏ ਜੀ, ਉਹ ਸਮਝ ਆ ਗਈ।
ਬੁਝਾਏ ਜੀ,
ਹੁਣ ਇਹ ਇਹੀ ਤੇ ਮੰਗ ਰਹੇ ਸੀ ਨਾ, ਗੁਰਾ ਇੱਕ ਦੇ ਬੁਝਾਈ, ਇਹ ਸਾਨੂੰ ਸਮਝਾ ਲੈ। ਹੁਣ ਆਹ ਗੱਲ ਲੈ, ਹੁਣ ਜਦੋਂ ਆਪਾਂ ਹੁਣ ਜਪਜੀ ਸਾਹਿਬ 'ਚ ਜਿਵੇਂ ਬੇਨਤੀ ਕਰਨੀ ਹੈ, Bhai ਸਾਹਿਬ ਦੱਸਦੇ ਸੀ ਜਿਵੇਂ ਵੀ ਜਦੋਂ ਅਸੀਂ ਐ ਸਮਝਣਾ ਹੈ ਵੀ ਮਹਾਰਾਜ ਸਾਨੂੰ ਸਮਝਾਓ, ਤੇ ਮਹਾਰਾਜ ਨੇ ਸਮਝਾਤਾ। ਹੁਣ ਅੱਗੇ ਕਮੀ ਸਾਡੀ ਹੋ ਸਕਦੀ ਵੀ ਮੰਨੀਏ ਨਾ। ਆਪਾਂ ਕਹਿਣਾ ਤੇ ਰੋਜ਼ ਹੀ ਹੈ ਵੀ ਗੁਰਾ, ਗੁਰੂ ਜੀ ਇੱਕ ਸਮਝ ਦਿਓ ਮੈਨੂੰ, ਗੁਰਾ ਇੱਕ, ਇੱਕ ਰੱਬ ਪਰਮਾਤਮਾ, ਦੇਹ ਇੱਕ ਮੈਨੂੰ ਸਮਝਾ ਦਿਓ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਵੀ ਮੈਨੂੰ ਸਮਝ ਦਿਓ, ਇੱਕ ਰੱਬ ਦੀ ਗੱਲ ਮੈਨੂੰ ਸਮਝਾਓ। ਤੇ ਮੇਰੇ ਸਤਿਗੁਰੂ ਨੇ ਜਿਹੜੇ ਜਗ੍ਹਾ ਜਗ੍ਹਾ ਤੇ ਸਾਨੂੰ ਇਦਾਂ ਦੇ ਬਚਨ ਸਮਝਾਉਂਦੇ ਐ, ਗਿਆਨ ਕਰਾ ਦਿੰਦੇ ਐ, ਕਮਾਲ ਦਾ ਬੰਦਾ ਬਣਾ ਦੇਣਾ ਜੀ ਗੁਰੂ ਸਾਹਿਬ ਨੇ ਜੇ ਆਪਾਂ ਇਹਨਾਂ ਨੂੰ ਸੁਣਨ ਲੱਗੇ। ਪਰ ਸਾਡੀ ਮੁਸ਼ਕਲ ਪਤਾ ਕੀ ਹੈ ਮੇਰੇ ਵੀਰੋ ਭਾਈਓ, ਮੇਰੀਓ ਭੈਣੋ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਤਾ ਕੀ ਸਮਝਿਆ ਹੋਇਆ ਵੀ ਇੱਕ ਤੇ ਯਾਰ ਆਨੰਦ ਕਾਰਜ ਕਰਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਨੇ, ਇੱਕ ਜਦੋਂ ਕੋਈ ਮਰ ਜਾਂਦਾ ਉਦੋਂ ਭੋਗ ਪਾ ਲਿਆ ਕਰੋ, ਵੀ ਇਹਨੇ ਇਹਦੇ ਇਸੇ ਕੰਮ ਲਈ ਨੇ ਗੁਰੂ ਗ੍ਰੰਥ ਸਾਹਿਬ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਤੈਨੂੰ ਹਰ ਚੀਜ਼ ਦੀ ਨੌਲੇਜ ਦੇਣ ਵਾਸਤੇ ਨੇ। ਗੁਰੂ ਗ੍ਰੰਥ ਸਾਹਿਬ ਸਾਨੂੰ ਹਰ ਸੱਚ ਤੇ ਝੂਠ ਦਾ ਨਿਤਾਰਾ ਕਰਕੇ ਕੱਢ ਕੇ ਵਿਖਾਉਂਦੇ ਵੀ ਆਹ ਸੱਚ, ਆਹ ਝੂਠ, ਹੁਣ ਤੂੰ ਸੱਚ ਵਾਲੇ ਰਾਹ ਤੇ ਤੁਰੀਂ, ਆਹ ਗਲਤ ਪਾਸੇ ਨਹੀਂ ਤੁਰਨਾ। ਗੁਰੂ ਸਾਹਿਬ ਤੇ ਸਾਨੂੰ ਐ ਤੱਤ ਕੱਢ ਕੇ ਦਿੰਦੇ ਐ, ਨਿਚੋੜ ਕੱਢ ਕੇ ਦੇਣਾ ਤੈਨੂੰ, ਹਰ ਚੀਜ਼ ਦਾ ਨਿਚੋੜ ਕੱਢ ਕੇ ਦੇਣਗੇ ਵੀ ਆਹ ਸੱਚ ਹੈ, ਆਹ ਝੂਠ ਹੈ।
ਯਾ ਯਾ ਇਸ ਵੀਡੀਓ ਦੇ ਵਿੱਚ ਨਾ ਮੈਂ ਦੋਸਤਾਂ ਕੋਲ ਇੱਕ ਚੀਜ਼ ਪੁੱਛਾਂਗਾ ਕਿ ਆਪਾਂ ਬੜੀਆਂ ਜਗ੍ਹਾ ਤੇ ਸੁਣਿਆ, ਕਹਿੰਦੇ ਨੇ ਕਿ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋ ਹੋ ਭੀ ਸੱਚ।
ਹਾਂਜੀ। ਹੂੰ ਹੂੰ ਹਾਂਜੀ।
ਇਹ ਇਹਨਾਂ ਦਾ ਨਹੀਂ ਤਰਜਮਾ ਕੋਈ ਨਹੀਂ ਪਤਾ, ਟਰਾਂਸਲੇ ਆ।
ਮਤਲਬ ਕਿ ਇਹਨਾਂ ਦਾ ਅਸੀਂ ਕਦੀ ਨਾ ਤਸ਼ਰੀਹ ਜਾਂ ਟਰਾਂਸਲੇਸ਼ਨ ਨਹੀਂ।
ਹੁਣ ਸਾਡੇ ਇੱਧਰ ਜਿਹੜੀ Punjabi ਬੋਲੀ ਜਾਂਦੀ, ਇਹਦੇ ਚ ਆਦ ਨੂੰ ਕਿਹਾ ਜਾਂਦਾ ਅੱਧਾ, ਤੇ ਜੁਗਾਦ
ਹਾਂਜੀ। ਮਤਲਬ ਕਿ ਕੋਈ ਤਰੀਕਾ ਅਪਣਾਇਆ ਜਾਣਾ, ਜੁਗਾੜ ਜਿਵੇਂ ਕਹੀਦਾ।
ਉਹ ਉਹ ਤੇ ਜੁਗਾੜ ਏ, ਜੁਗਾਦ।
ਜੁਗ ਅੱਛਾ।
ਫਿਰ ਅੱਗੇ ਕਿਹਾ ਹੈ ਪੀ ਸੱਚ, ਹੈ ਤੇ ਚਲੋ ਕਿ ਕੋਈ ਚੀਜ਼ ਹੈ, ਤੇ ਪੀ ਪੀ ਕੀ ਸ਼ੈ?
ਹੂੰ ਹਾਂ, ਹੈ ਬੀ ਹੈ ਮੇਰਾ ਖਿਆਲ ਪੀ ਹੈ।
ਨਹੀਂ ਨਹੀਂ ਪੀ ਹੈ, ਪੀ ਲਫ਼ਜ਼ ਹੈ।
ਸਹੀ ਸਹੀ।
ਹਾਂ ਠੀਕ ਹੈ, ਮੈਂ ਪੜ੍ਹਿਆ ਕਿਤੇ।
ਚਲੋ ਦੋਸਤ, ਉਮੀਦ ਹੈ ਕਿ
ਤੇ ਇਹ ਦੋਸਤੋ, ਇਹ ਤੋਂ ਅਗਰ ਸਾਡਾ ਰਿਵਿਊ ਸੁਣਨ ਲੱਗੇ ਆ ਜਾਂ ਸੁਣਨ ਆਏ, ਇਹਦੀ ਜ਼ਰੂਰ ਤਸ਼ਰੀਹ ਕਰਿਆ ਜੇ ਚਾਰ ਲਾਈਨਾਂ ਦੀ, ਤਾਂ ਕਿ ਸਾਨੂੰ ਹਾਂ ਤੇ
ਹਾਂਜੀ, ਚਾਰ ਲਾਈਨਾਂ ਦੀ ਕਮੈਂਟਸ ਦੇ ਵਿੱਚ ਥੱਲੇ ਜ਼ਰੂਰ ਤਸ਼ਰੀਹ ਕਰਿਆ ਜੀ। ਤੇ ਬਾਕੀ ਅਗਰ ਆਪਾਂ ਵੀਡੀਓ ਦੀ ਗੱਲ ਕਰੀਏ ਤੇ ਵੀਡੀਓ ਦੇ ਵਿੱਚ ਉਹ ਸਤਸੰਗ ਦੇ ਬਾਰੇ ਦੱਸ ਰਹੇ ਸੀ ਵੀ ਅਸਲ ਸਤਸੰਗ ਕੀ, ਮਤਲਬ ਕਿ ਸੱਚੇ ਦੀ ਸੰਗ ਸੰਗਤ ਕੀ ਹੈ।
ਹਾਂ, ਸਤ ਮੈਨੀ ਸੱਚਾ, ਸੰਗ ਮੈਨੀ ਮੇਲ।
ਹਾਂਜੀ। ਹਾਂਜੀ, ਸੰਗਤ, ਮੇਲ ਜੋਲ, ਕਿ ਵੀ ਸੱਚੇ ਦੇ ਨਾਲ ਮੇਲ ਜੋਲ ਜਾਂ ਸੱਚੇ ਦੇ ਬਾਰੇ ਗੱਲ ਕਰਨਾ, ਜੋ ਕਿ ਬਾਈ ਰਣਜੀਤ Singh Dhadrianwale ਸਮਝਾ ਰਹੇ ਸੀ।
ਹਾਂ, ਸੰਗ, ਹਾਂ,
ਲੇਕਿਨ ਜ਼ਿਕਰੀਆ ਇੱਥੇ ਸਤਸੰਗ ਜਿਹੜਾ ਉਹ ਬਿਆਨ ਕਰ ਰਹੇ ਕਿ ਵੀ ਕਿਸੇ ਨੂੰ ਕੋਈ ਆਪਣੇ ਬੁੱਤਾਂ ਨੂੰ ਕਹਿੰਦਾ ਕਿ ਅਸੀਂ ਸਤਸੰਗ ਕਰਨ ਲੱਗੇ ਹਾਂ, ਕੋਈ ਸੱਪਾਂ ਦੀ ਕਰੀ ਜਾਂਦਾ ਤੇ ਕੋਈ ਬਾਬਿਆਂ ਦੀ, ਪਖੰਡੀਆਂ ਦੀ, ਇਹ ਹਾਂਜੀ ਉਹਨਾਂ ਨੂੰ ਮੁਤਾਬਕ ਕਰੀ ਜਾਂਦਾ।
ਆਪਣੇ ਇੱਕ ਸਟੈਂਡਰਡ ਬਣਾ ਕੇ ਤੇ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਪੂਜੀ ਜਾਣ।
ਤੇ ਫਿਰ ਦੂਸਰੀ ਇੱਕ ਉਹਨਾਂ ਨੇ ਗੱਲ ਜਿਹੜੀ ਕੀਤੀ ਕਿ ਇਹ ਸਾਡੇ ਇੱਥੇ ਹੈ ਚੀਜ਼ ਕਿ ਵੀ ਜਿਵੇਂ ਹੁਣ ਉੱਥੋਂ ਕੁਛ ਖਾਣ ਨੂੰ ਲੱਭ ਜਾਂਦਾ ਤੇ ਉੱਥੇ ਚਲੇ ਜਾਂਦੇ ਨੇ।
ਹਾਂ, ਜਿਵੇਂ ਸਾਡੇ ਇੱਧਰ ਜਾਂਦੇ ਨੇ।
ਇਹ ਸੋਚਦੇ ਹੀ ਨਹੀਂ ਕਿ ਭਾਈ ਉਹ ਸਾਨੂੰ ਉੱਥੇ ਕੀ ਕਾਹਦੇ ਵਾਸਤੇ ਲੈ ਗਏ ਨੇ। ਉਹ ਤੇ ਸ਼ੋਅ ਕਰਾ ਰਹੇ ਨੇ ਕਿ ਇੰਨੇ ਲੋਕ ਸਾਨੂੰ ਮੰਨਣ ਵਾਲੇ ਆ ਗਏ ਤੇ ਤੁਸੀਂ ਉਹਨਾਂ ਨੂੰ ਮੰਨਣ ਵਾਲੇ ਮਤਲਬ ਕਿ ਝੂਠ ਦੀ ਸੰਗਤ ਕਰ ਲੈਣ।
ਯਾਰ ਇਹ ਇਹਦੇ 'ਚ ਇੱਕ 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 ਫੈਕਟਰ ਇਹ ਵੀ ਸ਼ਾਇਦ ਪਾਇਆ ਜਾ ਸਕਦਾ ਕਿ ਇਹ ਨਾ ਗਰੀਬੀ ਬਹੁਤ ਹੈ।
ਹੂੰ। ਗਰੀਬੀ ਜਾਂ ਮਹਿਰੂਮੀ ਹੈ ਸਾਡੇ ਇੱਥੇ, ਜਾਂ
ਹਾਂ, ਉਹ ਗਰੀਬੀ ਕਰਕੇ ਲੋਕ ਖਾਣ ਚਲੇ ਜਾਂਦੇ ਨੇ।
ਖਾਣ ਚਲੇ ਜਾਂਦੇ ਨੇ। ਜਿਵੇਂ ਆਪਣੇ ਇੱਥੇ ਦਰਬਾਰਾਂ 'ਤੇ ਹੁੰਦਾ ਜੀ, ਉਹ ਖਾਣਾ ਮਿਲਦਾ ਅਤੇ ਲੋਕ ਚਲੇ ਜਾਂਦੇ ਨੇ, ਜਾਂ ਜਿਵੇਂ ਇੱਥੇ ਖਤਮ ਦਰੂਦ ਕੀਤਾ ਜਾਂਦਾ।
ਈਵਨ ਕਿ ਆ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਜਿਹੜੇ ਉਹ ਕਰਦੇ ਨੇ ਲੋਕ ਇਜਤਮਾ ਕਰਦੇ ਨੇ ਲੋਕਾਂ ਨੂੰ, ਉਹ ਜਿਹੜੇ M P A M N A ਆਉਂਦੇ ਨੇ, ਆਣ ਕੇ ਉਹ ਆਪਣੀ VOTING ਵਾਸਤੇ ਕਰਦੇ ਨੇ, ਉਹ ਰੋਟੀ ਜਿਹੜੇ ਜਿਹੜੇ ਜਲਸੇ 'ਚ ਰੋਟੀ ਪੱਕੀ ਹੁੰਦੀ, ਉਧਰ ਲੋਕ ਬਹੁਤ ਪਹੁੰਚੇ ਹੁੰਦੇ ਨੇ।
ਹਾਂਜੀ, ਬਹੁਤ। ਅਤੇ ਇਹ ਜੋ ਹਾਂ, ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਆਪਣੇ ਇੱਥੇ ਇੱਕ ਸਿਆਸਤਦਾਨ ਹੁੰਦੇ ਸੀ ਡਾਕਟਰ ਸਾਹਿਬ, ਅਤੇ ਤੁਹਾਨੂੰ ਯਾਦ ਹੋਵੇ, ਅਤੇ ਉਹ ਉਹਨਾਂ ਨੇ ਨਾ ਜਲਸਾ ਕਰ, ਨਹੀਂ ਅਹਿਸਾਨ, ਡਾਕਟਰ ਅਹਿਸਾਨ ਬਾਰੀ ਜਾਂ ਉਹਨਾਂ ਦਾ ਨਾਮ ਹੁੰਦਾ ਸੀ, ਅਤੇ ਉਹ ਨਾ ਬਸ ਡਾਕਟਰ ਸਨ ਅਤੇ ਰਿਟਾਇਰ ਲਾਈਫ ਗੁਜ਼ਾਰ ਰਹੇ ਸੀ, ਅਤੇ ਉਹ ਇਲੈਕਸ਼ਨ 'ਚ ਖੜ੍ਹੇ ਹੋ ਜਾਂਦੇ ਸੀ, ਅਤੇ ਉਹਨਾਂ ਨੇ ਬਾਈ ਜੀ ਖਾਣਾ ਖਵਾਉਣਾ, ਮਤਲਬ ਕਿ ਖਾਣੇ ਉਹ ਦੇਗਾਂ ਲਾਹਣੀਆਂ ਜਿੱਥੇ ਜਲਸਾ ਹੋਣਾ, ਅਤੇ ਜਲਸਿਆਂ 'ਤੇ ਰਸ਼ ਵੇਖ ਕੇ ਲੱਗਦਾ ਇੰਝ ਸੀ ਵੀ ਡਾਕਟਰ ਇਸ ਦਫਾ ਐਮ ਪੀ ਹੈ, ਐਮ ਐਨ ਏ ਵੇ, ਇਸ ਦਫਾ ਪੱਕਾ ਐਮ ਐਨ ਏ ਵੇ।
ਇਹ ਇਹ ਮਤਲਬ ਕਿ ਗੁਰਬਤ ਹੈ। ਅਹਿਸਾਨ ਉਲ ਹੱਕ ਬਾਰੀ, ਅਹਿਸਾਨ ਬਾਰੀ, ਕਿ ਸਾਰਾ ਵੋਟ ਉਹਨਾਂ ਨੂੰ ਹੀ ਹੈ। ਹਾਂ,
ਲੇਕਿਨ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਵੋਟ ਸੀ ਜਿਹੜੇ ਕੋਈ ਦੋ ਕਿ ਤਿੰਨ ਹਜ਼ਾਰ ਨਿਕਲੇ ਟੋਟਲੀ, ਜਿੰਨੀ ਇੱਕ ਪਿੰਡ ਦੀ ਆਬਾਦੀ ਨਹੀਂ ਹੁੰਦੀ, ਮਤਲਬ ਕਿ ਦਸ ਲੱਖ ਵੋਟ ਦੇ ਵਿੱਚੋਂ, ਅਤੇ ਚੌਲ ਖਾਣ ਚਲੇ ਜਾਂਦੇ ਸੀ।
ਤੇ ਉਹਨਾਂ ਦੇ ਲੋਕ ਚੌਲ ਖਾਣ ਚਲੇ ਜਾਂਦੇ ਸੀ। ਅੱਲਾਹ ਤਾਲਾ ਜੰਨਤ ਨਸੀਬ ਕਰੇ ਉਹਨਾਂ ਨੂੰ, ਦਰਜਾਤ ਬੁਲੰਦ।
ਇਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਮਜ਼ਹਬ ਦੇ ਤੌਰ 'ਤੇ ਵੀ ਇਸਤੇਮਾਲ ਕੀਤੀਆਂ ਜਾਂਦੀਆਂ ਨੇ। ਲੋ ਹੁਣ ਤਾਂ ਇੱਕ ਉਹ ਨਵਾਂ ਤਰੀਕਾ ਚੱਲ ਪਿਆ ਨਾ ਕਿ ਲੋਕ ਔਫਰਾਂ ਕਰਾਉਣ ਲੱਗ ਪਏ ਕਿ ਤੁਸੀਂ ਸਾਡੇ ਮਜ਼ਹਬ 'ਚ ਆ ਜਾਓ, ਤੁਹਾਨੂੰ ਇਹ ਮਿਲੇਗਾ, ਤੁਸੀਂ ਸਾਡੇ ਮਜ਼ਹਬ 'ਚ ਆ ਜਾਓ, ਤੁਹਾਨੂੰ ਯੂਰਪ ਦਾ ਵੀਜ਼ਾ ਮਿਲੇਗਾ।
ਹਾਂ, ਨਹੀਂ, ਤਾਰਫ ਇਹ ਬਿਆਨ ਕਰ ਰਹੇ ਸੀ ਇੱਕ ਰੱਬ ਦਾ, ਸੱਚੇ ਰੱਬ ਦਾ, ਉਹ ਬਹੁਤ ਵਧੀਆ ਸੀ ਕਿ ਉਹ ਉਹਨਾਂ ਨੇ ਇੱਕ ਉਹਨਾਂ ਨੇ ਇੱਕ ਨਿਸ਼ਾਨੀ ਦੱਸੀ।
ਹੂੰ ਹੂੰ ਹਾਂਜੀ, ਬੜੇ ਅੱਛੇ ਤਰੀਕੇ ਨਾਲ ਸਮਝਾਇਆ।
ਉਹਨਾਂ ਨੇ ਆਖਿਆ ਕਿ ਜੀ ਸਤਸੰਗ ਉਹ ਹੈ ਜਿਹਦੇ 'ਚ ਨਾਮ ਜਪਿਆ ਜਾਵੇ, ਜਿਹਦੇ 'ਚ
ਹੂੰ, ਹਾਂਜੀ, ਅਤੇ ਸੱਚੇ ਦੀ ਸੰਗਤ ਕੀ ਹੈ ਕਿ ਇੱਕ ਤਾਂ ਉਹਦਾ ਦੇਹ ਨਹੀਂ ਹੈਗਾ ਜਿਸਾਮਤ, ਮਤਲਬ ਕਿ ਜਿਹੜੀ ਆਮ ਬੰਦੇ ਤਰ੍ਹਾਂ ਜਿਹਦੇ ਬੰਦੇ ਦੀਆਂ ਖੂਬੀਆਂ ਨਾ, ਇੰਝ ਦੀ ਗੱਲ ਨਹੀਂ ਹੁੰਦੀ।
ਹਾਂ ਦੇ ਹਾਂ
ਦੂਸਰਾ, ਉਹ ਕੋਈ ਪਸ਼ੂ ਵੀ ਨਹੀਂ ਹੋ ਸਕਦਾ, ਕੋਈ ਪੱਥਰ ਵੀ ਨਹੀਂ ਹੋ ਸਕਦਾ, ਅਤੇ ਨਾ ਹੀ ਕੋਈ ਉਹ ਜਾਨਦਾਰ ਚੀਜ਼ ਹੋ ਸਕਦੀ ਜਿਹੜੀ ਸਾਹਮਣੇ ਮੌਜੂਦ ਹੈ।
ਅੱਲਾ
ਸੱਚਾ ਜਿਹੜਾ ਉਹ ਇੱਕ ਹੀ ਹੈ, ਜਿਹੜਾ ਸਭਨਾਂ ਦਾ ਦਾਤਾ ਹੈ, ਸਭ ਦਾ ਦਾਤਾ, ਜਿਹੜਾ ਸਭ ਨੂੰ ਖਾਣ ਵਾਸਤੇ ਦੇ ਰਿਹਾ, ਸਭ ਦਾ ਨਿਜ਼ਾਮ ਚਲਾ ਰਿਹਾ, ਉਹ ਜਿਹੜਾ ਕਿ ਹਰ ਬੰਦੇ ਨੂੰ ਪਤਾ ਹੈ।
ਹੂੰ ਸਭ ਦਾ ਸਭ ਦਾ ਰਾਜ਼ਕ ਹੈ।
ਜਿਹੜੇ ਮਤਲਬ ਕਿ ਸਿੱਖੀਜ਼ਮ ਨੂੰ ਮੰਨਣ ਵਾਲੇ ਲੋਕ ਨੇ ਜਾਂ ਇਸਲਾਮ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਦਾ ਤਾਂ ਰੱਬ 'ਤੇ ਯਕੀਨ ਹੈ ਪੱਕਾ ਕਿ ਰੱਬ ਇੱਕ ਹੈ, ਕਿਉਂਕਿ ਇਹਦੇ 'ਚ ਮਿਲਦਾ ਜੁਲਦਾ ਜਿਹਾ ਕਨਸੈਪਟ ਇਹ ਕਿ ਉਹ ਵਾਹਦ ਹੈ ਅਤੇ ਨਾ ਹੀ ਕੋਈ ਉਹਦਾ ਬੱਚਾ ਅਤੇ ਨਾ ਹੀ ਮਤਲਬ ਕਿ ਉਹ ਕਿਸੇ 'ਚੋਂ ਜਣਿਆ, ਅਤੇ ਉਹ ਪਾਕ ਜ਼ਾਤ ਹੈ ਇਹਨਾਂ ਚੀਜ਼ਾਂ ਤੋਂ।
ਹੂੰ ਵਾਹਦ, ਗੋਡ is one, ਮੁਕੱਦਸ ਹੈ, ਪਾਕ ਹੈ।
ਹਾਂਜੀ, ਮਤਲਬ ਕਿ ਅਤੇ ਜੇ ਉਹਦਾ ਅਗਰ ਕੋਈ ਜਿਸਮ ਵੀ ਹੈ ਤਾਂ ਉਹ ਆ ਨਹੀਂ ਪਤਾ ਕਿਸੇ ਨੂੰ ਕਿਸ ਤਰ੍ਹਾਂ ਦਾ, ਉਹ ਅੱਲਾ ਬਿਹਤਰ ਜਾਣਦਾ, ਆਪਣੇ ਰੱਬ ਹੀ ਜਾਣਦਾ, ਸੱਚਾ ਹੀ ਜਾਣਦਾ ਕਿ ਵੀ ਉਹ ਕਿਸ ਤਰ੍ਹਾਂ ਦਾ।
ਅੱਲਾ ਅੱਲਾਹ ਆਲਮ। ਹੂੰ ਯਾਨੀ ਕਿ ਇਹਨੂੰ ਕਿਹਾ ਜਾਂਦਾ, ਉਰਦੂ ਦੇ ਵਿੱਚ ਕਿਹਾ ਜਾਂਦਾ ਜਾਂ ਇਹ ਕੈਫੀਅਤ ਮਜਹੂਲ, ਯਾਨੀ ਕਿ ਇਹਦੇ ਬਾਰੇ ਆਪਾਂ ਨਹੀਂ ਦੱਸ ਸਕਦੇ।
ਹਾਂਜੀ, ਨਹੀਂ ਦੱਸ ਸਕਦੇ, ਆਮ ਬੰਦਾ ਦੱਸ ਵੀ ਨਹੀਂ ਸਕਦਾ।
ਹਾਂ, ਹੂੰ ਕੈਫੀਅਤ ਮਜਹੂਲ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।